Sahota Rangian ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਝ ਟਾਈਮ ਦੀਆਂ ਲਾਈਨਾਂ ਸੁਣਾਉਣ ਜਾ ਰਿਹਾ ਹਾਂ। ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਹੁਣ ਚੜ੍ਹ ਗਿਆ ਮਿੱਤਰੋ ਮਹੀਨਾ ਜੇਠ, ਚਾਰ ਚੁਫੇਰਿਓਂ ਹੀਟਰ ਵਾਂਗੂ ਮਾਰੂ ਸੇਕ। ਚੜ੍ਹ ਗਿਆ ਮਿੱਤਰੋ ਮਹੀਨਾ ਜੇਠ, ਚਾਰ ਚੁਫੇਰਿਓਂ ਹੀਟਰ ਵਾਂਗੂ ਮਾਰੂ ਸੇਕ। ਉਹ ਨਾਲੇ ਤਪੂਗਾ ਨਾਲੇ ਉੱਡੂਗਾ ਟਿੱਬਿਆਂ ਦਾ ਮਿੱਤਰੋ ਰੇਤ। ਨਾਲੇ ਤਪੂਗਾ ਨਾਲੇ ਉੱਡੂਗਾ ਟਿੱਬਿਆਂ ਦਾ ਮਿੱਤਰੋ ਰੇਤ। ਉਹ ਰਾਤਾਂ ਨੂੰ ਹਨੇਰੀਆਂ ਆਉਣਗੀਆਂ, ਦਿਨੇ ਕੰਧਾਂ ਚੋਂ ਮਾਰੂ ਸੇਕ। ਰਾਤਾਂ ਨੂੰ ਹਨੇਰੀਆਂ ਸਤਾਉਣਗੀਆਂ, ਦਿਨੇ ਕੰਧਾਂ ਚੋਂ ਮਾਰੂ ਸੇਕ। ਹੁਣ ਚੜ੍ਹ ਗਿਆ ਮਿੱਤਰੋ ਮਹੀਨਾ ਜੇਠ, ਚਾਰ ਚੁਫੇਰਿਓਂ ਹੀਟਰ ਵਾਂਗੂ ਮਾਰੂ ਸੇਕ। ਚੜ੍ਹ ਗਿਆ ਮਿੱਤਰੋ ਮਹੀਨਾ ਜੇਠ, ਚਾਰ ਚੁਫੇਰਿਓਂ ਹੀਟਰ ਵਾਂਗੂ ਮਾਰੂ ਸੇਕ। ਉਹ ਨਾਜ਼ੁਕ ਤੇ ਸੋਹਲ ਸਰੀਰ ਜਿਨ੍ਹਾਂ ਦੇ, ਨਾਜ਼ੁਕ ਤੇ ਸੋਹਲ ਹੈ ਸਰੀਰ ਜਿਨ੍ਹਾਂ ਦੇ, ਝੱਲਣਾ ਔਖਾ ਉਹਨਾਂ ਨੂੰ ਇਹਦਾ ਗਹਿਰਾ ਸੇਕ। ਝੱਲਣਾ ਔਖਾ ਉਹਨਾਂ ਨੂੰ ਇਹਦਾ ਗਹਿਰਾ ਸੇਕ। ਉਹ ਕੁਝ ਤਾਂ ਇਹ ਤੋਂ ਡਰਦੇ ਜਾਣਗੇ ਸੈਰ ਕਰਨ ਠੰਡੇ ਦੇਸ। ਕੁਝ ਤਾਂ ਇਹ ਤੋਂ ਡਰਦੇ ਜਾਣਗੇ ਸੈਰ ਕਰਨ ਠੰਡੇ ਦੇਸ। ਭੁੱਲ ਕੇ ਵੀ ਇਹ ਮਹੀਨੇ ਵਿੱਚ ਮਿੱਤਰੋ ਕਰਿਓ ਨਾ ਕਲੇਸ਼। ਭੁੱਲ ਕੇ ਵੀ ਇਹ ਮਹੀਨੇ 'ਚ ਮਿੱਤਰੋ ਕਰਿਓ ਨਾ ਕਲੇਸ਼, ਕਿਉਂਕਿ ਅੱਗ ਲੱਗ ਸਕਦੀ ਆ, ਅੱਗ ਲੱਗ ਸਕਦੀ ਆ। ਸੁਣਨ ਵਿੱਚ ਆਉਂਦਾ ਕਹਿੰਦੇ ਬੜਾ ਹੀ ਗਹਿਰਾ ਹੁੰਦਾ ਇਹਦਾ ਸੇਕ, ਬੜਾ ਹੀ ਗਹਿਰਾ ਹੁੰਦਾ ਇਹਦਾ ਸੇਕ। ਹੁਣ ਚੜ੍ਹ ਗਿਆ ਮਿੱਤਰੋ ਮਹੀਨਾ ਜੇਠ, ਚਾਰ ਚੁਫੇਰਿਓਂ ਹੀਟਰ ਵਾਂਗੂ ਮਾਰੂ ਸੇਕ। ਚੜ੍ਹ ਗਿਆ ਮਿੱਤਰੋ ਮਹੀਨਾ ਜੇਠ, ਚਾਰ ਚੁਫੇਰਿਓਂ ਹੀਟਰ ਵਾਂਗੂ ਮਾਰੂ ਸੇਕ।